ਅੱਜ ਉਹਦੀ ਲਾਈਨਾਂ ਦੀ ਅਸੀਂ ਨਵਾਂ ਚੇਂਜ ਕਰਕੇ ਨਵੀਆਂ ਲਾਈਨਾਂ ਪਾ ਰਹੇ ਹਾਂ। ਇਹ 33 ਲੱਖ ਦਾ ਕੰਮ ਹੈ, ਜਿਹਦੇ ਵਿੱਚ ਸਾਰਾ ਮਹੱਲਾ ਸਾਰਾ ਕੰਪਲੀਟ ਹੋ ਜਾਣਾ, ਜਿਹਦੇ ਨਾਲ ਤਕਰੀਬਨ ਸਾਰੇ ਇਲਾਕਾ ਨਿਵਾਸੀਆਂ ਨੂੰ ਫਰੈਸ਼ ਤੇ ਔਰ ਸਾਫ਼ ਸੁਥਰਾ ਪਾਣੀ ਮਿਲੇਗਾ। ਪਹਿਲੇ ਸੀਵਰ ਪਾ ਦਿੱਤਾ ਸੀ, ਹੁਣ ਪਾਣੀ ਦੀ ਲਾਈਨ ਪਾਉਣ ਲੱਗਿਆ, ਕਿਉਂਕਿ ਬੜੀਆਂ ਪੁਰਾਣੀਆਂ ਲਾਈਨਾਂ ਪਈਆਂ, ਤਕਰੀਬਨ 35 35, 40 40 ਸਾਲ ਹੋ ਗਏ।
ਬੜਾ ਧੰਨਵਾਦ ਹੈ ਜੀ। ਅੱਜ ਤੱਕ ਸਾਡੀ ਸੁਣਵਾਈ ਨਹੀਂ ਹੋਈ। ਜੋ ਵੀ ਕੀਤਾ ਇਹਨਾਂ ਨੇ, ਬੱਗਾ ਸਾਹਿਬ ਜੀ ਨੇ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਮਨ ਬੱਗਾ ਜੀ ਦੇ, ਜਿਨ੍ਹਾਂ ਨੇ ਸਾਡੇ ਗਲੀ ਦਾ ਸੁਣਵਾਈ ਕੀਤੀ ਔਰ ਫਟਾਫਟ ਸਾਨੂੰ ਮਤਲਬ ਜਲਦੀ ਜਲਦੀ ਸਾਡਾ ਕੰਮ ਕਰਵਾ ਰਹੇ। ਅਸੀਂ ਸਿਰਫ ਇੱਕ ਵਾਰ ਇਹਨਾਂ ਨੂੰ ਕੰਪਲੇਂਟ ਕੀਤੀ ਸੀ, ਤੁਹਾਡੇ ਗਲੀ ਦਾ ਸੀਵਰੇਜ ਦਾ ਔਰ ਪਾਣੀ ਦਾ ਬਹੁਤ ਬੁਰਾ ਹਾਲ ਸੀ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਸਾਡੀ ਡਿਮਾਂਡ ਸੀਗੀ ਪਾਣੀ ਦੀ ਤੇ ਸੀਵਰੇਜ ਦੇ ਪਾਈਪ ਦੀ, ਬਹੁਤ ਬੁਰਾ ਹਾਲ ਸੀ ਗਲੀ 'ਚ।
ਅੱਜ ਸਾਡੇ ਹਲਕੇ ਦੇ ਐਮਐਲਏ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ, ਜੋ ਕਿ ਸਾਡੀ ਪੀਰੂ ਮਹੱਲੇ ਸ਼ਮਸ਼ਾਨ ਘਾਟ ਦੇ ਆਪੋਜ਼ਿਟ ਜਿੰਨੀਆਂ ਵੀ ਸਟਰੀਟਸ ਨੇ, ਉਹਦੇ ਵਿੱਚ ਸੀਵਰੇਜ ਅਸੀਂ ਪਵਾਤਾ ਸੀਗਾ ਅੱਜ ਤੋਂ 2-3 ਮਹੀਨੇ ਪਹਿਲੇ। ਉੱਥੇ ਵਾਟਰ ਸਪਲਾਈ ਦਾ ਕੰਮ ਅੱਜ ਸ਼ੁਰੂ ਕਰਾਇਆ।
ਅੱਜ ਵਾਰਡ ਨੰਬਰ 94 ਦੇ ਵਿੱਚ ਮਹੱਲਾ ਪੀਰੂਬੰਦਾ ਸ਼ਮਸ਼ਾਨ ਘਾਟ ਦੇ ਸਾਹਮਣੇ ਜਿਹੜੀਆਂ ਗਲੀਆਂ ਨੇ, ਉਸ ਵਿੱਚ ਆਪਾਂ ਪਹਿਲੇ ਸੀਵਰ ਪਾ ਦਿੱਤਾ ਸੀ, ਹੁਣ ਪਾਣੀ ਦੀ ਲਾਈਨ ਪਾਉਣ ਲੱਗਿਆ, ਕਿਉਂਕਿ ਬੜੀਆਂ ਪੁਰਾਣੀਆਂ ਲਾਈਨਾਂ ਪਈਆਂ, ਤਕਰੀਬਨ 35 35, 40 40 ਸਾਲ ਹੋ ਗਏ ਔਰ ਪਾਣੀ ਗੰਦਾ ਆਉਣ ਕਰਕੇ ਕਾਫੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਔਰ ਲਾਈਨਾਂ ਕਾਫੀ ਡੂੰਘੀਆਂ ਹੋ ਗਈਆਂ ਸੀ। ਅੱਜ ਉਹਦੀ ਲਾਈਨਾਂ ਦੀ ਅਸੀਂ ਨਵਾਂ ਚੇਂਜ ਕਰਕੇ ਨਵੀਆਂ ਲਾਈਨਾਂ ਪਾ ਰਹੇ ਹਾਂ। ਇਹ 33 ਲੱਖ ਦਾ ਕੰਮ ਹੈ, ਜਿਹਦੇ ਵਿੱਚ ਸਾਰਾ ਮਹੱਲਾ ਸਾਰਾ ਕੰਪਲੀਟ ਹੋ ਜਾਣਾ, ਜਿਹਦੇ ਨਾਲ ਤਕਰੀਬਨ ਸਾਰੇ ਇਲਾਕਾ ਨਿਵਾਸੀਆਂ ਨੂੰ ਫਰੈਸ਼ ਤੇ ਔਰ ਸਾਫ਼ ਸੁਥਰਾ ਪਾਣੀ ਮਿਲੇਗਾ। ਔਰ ਲਾਈਨਾਂ ਜਿਹੜੀਆਂ ਨੇ, ਉਹ ਬਿਲਕੁਲ ਨਵੀਆਂ ਪੈਣਗੀਆਂ, ਕਿ ਉਹਦੇ ਨਾਲ ਜਿਹੜੀਆਂ ਪੁਰਾਣੀਆਂ ਲਾਈਨਾਂ ਪਈਆਂ ਹੋਈਆਂ, ਕਿਤੇ ਕਨੈਕਸ਼ਨ ਟੁੱਟੇ ਹੋਏ ਨੇ, ਕਿਤੇ ਕੋਈ ਲਾਈਨ ਟੁੱਟੀ ਹੋਈ ਹੈ, ਕਈ ਜਗ੍ਹਾ ਤੇ ਫ੍ਰੈਕਚਰ ਨੇ। ਇਸ ਕਰਕੇ ਆਪਾਂ ਸਾਰੀਆਂ ਲਾਈਨਾਂ ਹੀ ਨਵੀਆਂ ਪਾਉਣ ਜਾ ਰਹੇ ਹਾਂ, ਜਿਹਦੇ ਨਾਲ ਇਹ ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲ ਜਾਏਗੀ। ਔਰ ਜਿੱਥੇ ਰਾਹਤ ਮਿਲਣੀ ਹੈ, ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਦੀ ਮਿਹਨਤ ਹੈ। ਇਹ ਤਕਰੀਬਨ ਸਾਰੇ ਮਹੱਲੇ ਵਾਲੇ ਇਕਜੁੱਟ ਹੋ ਕੇ ਜਦੋਂ ਵੀ ਆਉਂਦੇ ਆ, ਇੱਕੋ ਹੀ ਗੱਲ ਕਰਦੇ ਆ ਵੀ ਸਾਨੂੰ ਸੀਵਰ ਦੀ ਪ੍ਰੋਬਲਮ ਹੈ। ਸੀਵਰ ਆਪਾਂ ਚੇਂਜ ਕਰਤਾ। ਜੇ ਇਹਨਾਂ ਨੇ ਪਾਣੀ ਦੀ ਲਾਈਨ ਵਾਸਤੇ ਕਿਹਾ 4 ਦਿਨ ਪਹਿਲਾਂ, ਅੱਜ ਆਪਾਂ ਪਾਣੀ ਲਾਈਨ ਸਟਾਰਟ ਕਰਨ ਲੱਗੇ ਆ। ਔਰ ਇਸ ਤੋਂ ਬਾਅਦ ਨਾਲ ਹੀ ਸਾਡੀ ਸੜਕ ਵੀ ਪਾਸ ਹੈ, ਅਸੀਂ ਗਲੀਆਂ ਵੀ ਨਵੀਆਂ ਬਣਾ ਦੇਣੀਆਂ। ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਣਾ ਜਿਹੜਾ ਆਪਾਂ ਨੂੰ ਵੇਟ ਕਰਨਾ ਪਏਗਾ ਜੇ ਲੇਟ ਹੋ ਗਿਆ। ਸਾਡੇ ਕੋਲੇ ਸੜਕਾਂ ਦਾ ਕੰਮ ਵੀ ਪਾਸ ਹੈ, ਉਹ ਵੀ ਤਕਰੀਬਨ ਕੁਝ ਦਿਨ, 15-20 ਦਿਨ ਜੋ ਲਾਈਨ ਬੈਠ ਜਾਏਗੀ, ਚੰਗੀ ਤਰ੍ਹਾਂ ਟਿਕ ਜਾਏਗੀ, ਉਸ ਤੋਂ ਸੜਕਾਂ ਬਣਾ ਦੇਵਾਂਗੇ।
ਸਰ, ਕਿੰਨੇ ਟਾਈਮ ਵਿੱਚ?
ਮਤਲਬ ਕਿ ਇਹ ਪ੍ਰੋਜੈਕਟ 12 13 ਦਾ, 15 ਦਾ ਪ੍ਰੋਜੈਕਟ ਜਿਹੜਾ ਪਾਣੀ ਲਾਈਨ ਪੈਣੀ ਹੈ ਤੇ 15-20 ਦਿਨ ਤੋਂ ਬਾਅਦ ਹੀ ਅਸੀਂ ਸੜਕ ਬਣਾ ਦੇਵਾਂਗੇ। ਇੱਕ ਮਹੀਨੇ ਦੇ ਵਿੱਚ ਸਾਰਾ ਕੰਪਲੀਟ ਕਰ ਦਾਂਗੇ।
ਬਿਲਕੁਲ, ਮੈਂ ਸਭ ਤੋਂ ਪਹਿਲੇ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਨੂੰ ਹਰ ਵੇਲੇ ਪਬਲਿਕ ਡੋਮੇਨ 'ਚ ਰੱਖਦੇ ਹੋ। ਤੁਹਾਡਾ, ਮੀਡੀਆ ਦਾ, ਭਰਾਵਾਂ ਦਾ, ਸਭ ਦਾ ਧੰਨਵਾਦ। ਅੱਜ ਬਿਲਕੁਲ ਹਲਕਾ ਉੱਤਰੀ ਦੇ ਵਾਰਡ ਨੰਬਰ 94, ਜਿਹਦੇ 'ਚ ਅੱਜ ਤੋਂ 8 ਮਹੀਨੇ ਪਹਿਲੇ ਇਲਾਕਾ ਨਿਵਾਸੀਆਂ ਨੇ ਮੈਨੂੰ ਸੇਵਾਦਾਰੀ ਕਰਨ ਦਾ ਮੌਕਾ ਦਿੱਤਾ ਸੀਗਾ ਔਰ ਆਸ਼ੀਰਵਾਦ ਦਿੱਤਾ ਸੀਗਾ। ਅੱਜ ਸਾਡੇ ਹਲਕੇ ਦੇ ਐਮਐਲਏ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ, ਜੋ ਕਿ ਸਾਡੀ ਪੀਰੂ ਮਹੱਲੇ ਸ਼ਮਸ਼ਾਨ ਘਾਟ ਦੇ ਆਪੋਜ਼ਿਟ ਜਿੰਨੀਆਂ ਵੀ ਸਟਰੀਟਸ ਨੇ, ਉਹਦੇ ਵਿੱਚ ਸੀਵਰੇਜ ਅਸੀਂ ਪਵਾਤਾ ਸੀਗਾ ਅੱਜ ਤੋਂ 2-3 ਮਹੀਨੇ ਪਹਿਲੇ। ਉੱਥੇ ਵਾਟਰ ਸਪਲਾਈ ਦਾ ਕੰਮ ਅੱਜ ਸ਼ੁਰੂ ਕਰਾਇਆ ਔਰ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਟਾਰਗੇਟ ਆ, ਅਸੀਂ 15 ਤੋਂ 20 ਦਿਨਾਂ ਵਿੱਚ ਵਾਟਰ ਸਪਲਾਈ ਦਾ ਕੰਮ ਮੁਕੰਮਲ ਕਰਾ ਕੇ ਔਰ ਅਸੀਂ ਇਹਦੀਆਂ ਸੜਕਾਂ ਦਾ ਕੰਮ ਬਹੁਤ ਹੀ ਜਲਦੀ ਕਰਾਵਾਂਗੇ।
ਕੇਸ਼ ਮਹਿਮੀ ਜੀ, ਇਹ ਸਾਡਾ ਜੀ ਗਲੀ ਨੰਬਰ 2 ਸਲੇਮ ਟਾਬਰੀ ਪੀਰੂਬੰਦਾ ਦੇ ਵਿੱਚ ਹੈਗੀ ਹੈ ਗਲੀ ਜੀ। ਇਹਦੇ ਵਿੱਚ ਸੀਵਰੇਜ ਦਾ ਤੇ ਪਾਣੀ ਦਾ ਬਹੁਤ ਜ਼ਿਆਦਾ ਮੁਸ਼ਕਲ ਸੀਗਾ। ਸੀਵਰੇਜ ਔਰ ਪਾਣੀ ਦਾ ਕਈ ਵਾਰੀ ਪਾਣੀ ਮਿਕਸ ਹੋ ਜਾਂਦੇ ਸੀਗੇ। ਇਹ ਸ਼ਿਕਾਇਤ ਅੱਜ ਦੀ ਨਹੀਂ ਜੀ, ਘੱਟੋ ਘੱਟ 15-20 ਸਾਲਾਂ ਤੋਂ ਚੱਲਦੀ ਪਈ ਸੀਗੀ। ਬਹੁਤ ਸਰਕਾਰਾਂ ਆਈਆਂ, ਉਹਨਾਂ ਨੂੰ ਬਹੁਤ ਸ਼ਿਕਾਇਤਾਂ ਕੀਤੀਆਂ ਗਈਆਂ, ਪਰ ਸਾਡੇ ਅਮਨ ਬੱਗਾ ਜੀ ਔਰ ਮਦਨ ਲਾਲ ਬੱਗਾ ਜੀ ਐਮਐਲਏ ਸਾਹਿਬ, ਇਹਨਾਂ ਨੇ ਆ ਕੇ ਇਹਨਾਂ ਨੂੰ ਸਾਰੇ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਸ਼ਿਕਾਇਤ ਦਿੱਤੀ ਆ ਤੇ ਇਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਸੀਵਰੇਜ ਤਾਂ ਚੇਂਜ ਹੋ ਗਿਆ, ਸੀਵਰੇਜ ਦਾ ਪਾਈਪ ਔਰ ਪਾਣੀ ਦਾ ਪਾਈਪ ਅੱਜ ਚੇਂਜ ਕਰਨ ਦੀ ਕੀਤੀ ਹੈ ਔਰ ਗਲੀ ਵੀ 15-20 ਦਿਨ ਦੇ ਵਿੱਚ ਵਿੱਚ ਬਣ ਜਾਵੇਗੀ। ਅਸੀਂ ਇਹਨਾਂ ਦੇ ਸਾਰੇ ਮਹੱਲੇ ਵਾਲੇ ਬਹੁਤ ਧੰਨਵਾਦੀ ਹਾਂ ਜੀ ਤੇ ਅਸੀਂ
ਚੌਧਰੀ ਮਦਨ ਲਾਲ ਬੱਗਾ ਅਮਨ ਬੱਗਾ।
ਜਿੰਦਾਬਾਦ! ਜਿੰਦਾਬਾਦ! ਬੜੇ ਧੰਨਵਾਦ ਹੈ ਜੀ, ਅੱਜ ਤੱਕ ਸਾਡੀ ਸੁਣਵਾਈ ਨਹੀਂ ਹੋਈ, ਜੋ ਵੀ ਕੀਤਾ ਇਹਨਾਂ ਨੇ, ਬੱਗਾ ਸਾਹਿਬ ਜੀ ਨੇ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਕਿ ਸਾਡੀ ਗਲੀ ਦਾ ਸੁਧਾਰ ਹੋ ਰਿਹਾ ਹੈਗਾ। ਅਮਨ ਬੱਗਾ ਅਮਨ ਬੱਗਾ
ਜਿੰਦਾਬਾਦ! ਜਿੰਦਾਬਾਦ!
ਚੌਧਰੀ ਮਦਨ ਲਾਲ ਬੱਗਾ ਜੀ ਦੇ ਔਰ ਅਮਨ ਬੱਗਾ ਜੀ ਦੇ, ਜਿਨ੍ਹਾਂ ਨੇ ਸਾਡੇ ਗਲੀ ਦਾ ਸੁਣਵਾਈ ਕੀਤੀ ਔਰ ਫਟਾਫਟ ਸਾਨੂੰ ਮਤਲਬ ਜਲਦੀ ਜਲਦੀ ਸਾਡਾ ਕੰਮ ਕਰਵਾ ਰਹੇ। ਅਸੀਂ ਸਿਰਫ ਇੱਕ ਵਾਰ ਇਹਨਾਂ ਨੂੰ ਕੰਪਲੇਂਟ ਕੀਤੀ ਸੀ, ਤੁਹਾਡੇ ਗਲੀ ਦਾ ਸੀਵਰੇਜ ਦਾ ਔਰ ਪਾਣੀ ਦਾ ਬਹੁਤ ਬੁਰਾ ਹਾਲ ਸੀ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਸਾਡੀ ਡਿਮਾਂਡ ਸੀਗੀ ਪਾਣੀ ਦੀ ਤੇ ਸੀਵਰੇਜ ਦੇ ਪਾਈਪ ਦੀ, ਬਹੁਤ ਬੁਰਾ ਹਾਲ ਸੀ ਗਲੀ 'ਚ। ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ, ਧਿਆਨ ਨਾਲ ਸੁਣੀ ਔਰ ਸਾਡਾ ਕੰਮ ਅੱਜ ਦੁਬਾਰਾ, ਪਹਿਲਾਂ ਸੀਵਰੇਜ ਦੇ ਪਾਈਪ ਪਏ ਆ, ਹੁਣ ਦੁਬਾਰਾ ਤੋਂ ਸਾਡੇ ਪਾਣੀ ਵਾਲੇ ਪਾਈਪ ਵੀ ਦੁਬਾਰਾ ਨਵੇਂ ਪੈ ਰਹੇ। Thank you, ਬਹੁਤ ਬਹੁਤ ਧੰਨਵਾਦ।